ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਫਿਰ ਆਪਾਂ ਉਸੇ ਗਾਂ ਦੀ ਵੀਡੀਓ ਲੈ ਕੇ ਆਏ ਹਾਂ, ਜਿਸ ਦੀ ਆਪਾਂ ਨੇ ਸੂਣ ਵੇਲੇ ਵੀ ਵੀਡੀਓ ਪਾਈ ਸੀ ਤੇ ਜੇਰ ਰੁਕੀ ਤੋਂ ਵੀ ਵੀਡੀਓ ਪਾਈ ਸੀ। ਤੇ ਉਹੀ ਗਾਂ ਹੈ ਜੀ, ਬਿਲਕੁਲ ਸਾਫ਼ ਹੋ ਗਈ। ਸੱਤਵੇਂ ਦਿਨ, ਕੁਛ ਛੇਵੇਂ ਦਿਨ, ਕੁਛ ਸੱਤਵੇਂ ਦਿਨ ਇਸ ਦੀ ਜੇਰ ਬਿਲਕੁਲ ਝੜ ਗਈ। ਥੋੜ੍ਹਾ ਬਹੁਤਾ ਜਿਹਾ ਕਚਲੂਆ ਜਿਹਾ ਡਿੱਗਦੀ ਹੈ। ਜਦੋਂ ਬੱਚਾਦਾਨੀ ਇਹ ਸੂਈ 20 ਦਿਨਾਂ ਦੀ ਹੋ ਗਈ, ਉਦੋਂ ਬੱਚਾਦਾਨੀ ਕਾਫੀ ਹੱਦ ਤੱਕ ਨਾਰਮਲ ਸਾਈਜ਼ 'ਚ ਆ ਜਾਂਦੀ ਹੈ, ਯਾਨੀ ਕਿ 80-90% ਬੱਚਾਦਾਨੀ ਦਾ ਜੋ ਸਾਈਜ਼ ਹੈ ਨਾਰਮਲ ਆ ਜਾਂਦਾ ਹੈ। ਉਹ ਤੋਂ ਬਾਅਦ 20 ਦਿਨਾਂ ਬਾਅਦ ਆਪਾਂ ਧਰ ਦਾਂਗੇ ਇਹਦੀ ਦਵਾਈ ਤੇ ਜਮਾਂ ਐਨ ਕਲੀਨ ਹੋ ਜੂਗੀ ਤੇ 45-60 ਦਿਨਾਂ ਦੇ ਅੰਦਰ ਇਸ ਨੂੰ ਆਪਾਂ ਦੁਬਾਰਾ ਪ੍ਰੈਗਨੈਂਟ ਕਰ ਦਾਂਗੇ। 45 ਦਿਨ ਘੱਟੋ ਘੱਟ ਰੈਸਟ ਵੀ ਜ਼ਰੂਰੀ ਹੈ ਬਾਈ, ਨਾਲ ਦੀ ਨਾਲ ਆਪਾਂ ਲੋਡ ਨਹੀਂ ਕਰ ਸਕਦੇ। ਪਰ ਇਸ ਨੂੰ ਗਾਂ ਨੂੰ ਸੂਣ ਤੋਂ ਪਹਿਲਾਂ ਵੀ ਮਸਟੈਟਸ ਆ ਗਈ ਸੀ ਥੋੜ੍ਹੀ ਜਿਹੀ, ਤੇ ਮੈਂ ਇਹਦਾ ਦੁੱਧ ਹਿਸਾਰ ਲੈ ਗਿਆ। ਹਿਸਾਰ ਮੈਂਨੇ ਇਹਦਾ ਮਿਲਕ ਕਲਚਰ ਬੋਲਦੇ ਉਹਨੂੰ, ਮਿਲਕ ਕਲਚਰ ਲਵਾਤਾ ਤੇ ਟੈਸਟ ਕੱਲ੍ਹ ਨੂੰ ਰਿਪੋਰਟ ਆ ਜੂਗੀ, ਪਤਾ ਲੱਗ ਜੂਗਾ ਆਪਾਂ ਨੂੰ ਕਿੰਨੀ ਕੁ ਮਸਟੈਟਸ ਹੈ ਤੇ ਕਿਹੜਾ ਐਂਟੀਬਾਇਓਟਿਕ ਨੇ ਕੰਮ ਕਰਨਾ ਹੈ। ਜੋ ਇਹ ਟੈਸਟ ਹੈ ਬਾਈ ਦੁੱਧ ਦਾ, ਮਿਲਕ ਕਲਚਰ ਦਾ ਟੈਸਟ ਹੈ। ਅਸਲੀ ਟੈਸਟ ਹਿਸਾਰ ਹੁੰਦਾ ਵੀ ਆਪਣੇ ਨੇੜੇ ਹਿਸਾਰ ਪੈਂਦਾ, ਸ਼ਾਇਦ ਲੁਧਿਆਣੇ ਵੀ ਹੁੰਦਾ ਹੋਵੇ, ਕਿਤੇ ਹੋਰ ਵੀ ਹੁੰਦਾ ਹੋਵੇ, ਰਾਮਪੁਰੇ ਫੂਲ ਵੀ ਹੁੰਦਾ। ਤੇ ਸਾਡੇ ਨੇੜੇ ਹਿਸਾਰ ਹੈ, ਸਾਨੂੰ 100 ਕਿਲੋਮੀਟਰ ਪੈਂਦਾ। ਤੇ ਹਿਸਾਰ ਤੋਂ ਟੈਸਟ ਕਰਾ ਕੇ ਲਿਆਇਆ ਇਹਦਾ ਮਿਲਕ ਕਲਚਰ ਦਾ, ਉੱਥੇ ਆਪਾਂ ਨੂੰ ਪਤਾ ਲੱਗ ਜੂਗਾ ਵੀ ਇੱਥੇ ਕਿਹੜਾ ਐਂਟੀਬਾਇਓਟਿਕ ਕੰਮ ਕਰੂਗਾ। ਵੈਸੇ ਗਾਂ 24, 25, 25 ਕਿਲੋ ਤੇ ਦੁੱਧ ਤੇ ਚਲੀ ਗਈ ਤੇ ਬਹੁਤ ਵਧੀਆ ਖਾ ਪੀ ਰਹੀ ਹੈ, ਪਰ ਥੋੜ੍ਹੀ ਜਿਹੀ ਮਸਟੈਟਸ ਦੀ ਦਿੱਕਤ ਹੈਗੀ ਹੈ। ਕੁਛ ਤਾਂ ਇਹ ਹੁਣ ਬਹਿ ਕੇ ਉੱਠੀ ਹੈ, ਤੁਸੀਂ ਦੇਖ ਸਕਦੇ ਹੋ ਥੋੜ੍ਹਾ ਜਿਹਾ ਸਾਈਜ਼ ਇੱਕ ਸਾਈਡ ਦਾ ਹੈਗਾ, ਹੈਗੀ ਹੈ ਦਿੱਕਤ ਥੋੜ੍ਹੀ ਬਹੁਤੀ, ਪਰ ਗਾਂ ਦੁੱਧ ਤੇ ਸਹੀ ਚੱਲ ਰਹੀ ਹੈ। ਹੁਣ ਆਪਾਂ ਪਤਾ ਲੱਗ ਜੂਗਾ ਆਪਾਂ ਨੂੰ ਕਿੰਨੀ ਕੁ ਦਿੱਕਤ ਹੈ ਤੇ ਕਿਹੜੇ ਐਂਟੀਬਾਇਓਟਿਕ ਨੇ ਕੰਮ ਕਰਨਾ ਹੈ, ਉਸ ਮੁਤਾਬਕ ਆਪਾਂ ਇਹਦਾ ਮਸਟੈਟਸ ਦਾ ਇਲਾਜ ਕਰ ਦਾਂਗੇ। ਤੇ ਹੁਣ ਗੱਲ ਕਰਦੇ ਹਾਂ ਆਪਾਂ ਜੇਰ ਦੀ। ਜੋ ਜੇਰ ਹੈ ਬਾਈ ਇਸ ਗਾਂ ਦੀ ਬਿਲਕੁਲ ਨਾਰਮਲ ਤਰੀਕੇ ਨਾਲ ਛੇਵੇਂ ਸੱਤਵੇਂ ਦਿਨ ਆਪਣੇ ਆਪ ਬਾਹਰ ਆ ਗਈ, ਜਮਾਂ ਆਪਾਂ ਖਿੱਚੀ ਨਹੀਂ ਹੈਗੀ ਜੇਰ। ਤੇ ਗਾਂ ਨੂੰ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਕੋਸ਼ਿਸ਼ ਕਰਾਂਗੇ ਸ਼ਾਇਦ ਇਹਦੀ ਮਿਲਕਿੰਗ ਵੀ ਦਿਖਾਈਏ ਵੀ ਚੰਗੇ ਦੁੱਧ ਤੇ ਚੱਲੂਗੀ ਇਹ। ਪਰ ਗਾਂ ਦਾ ਜੋ ਡਰਾਈ ਟਾਈਮ ਹੈ ਬਹੁਤ ਘੱਟ ਸੀ, ਯਾਨੀ ਕਿ 40 ਦਿਨ ਹੀ ਸੀ। 60 ਦਿਨ ਲਗਭਗ ਡਰਾਈ ਟਾਈਮ ਹੋਣਾ ਚਾਹੀਦਾ ਹੈ, ਪਰ ਇਹਦਾ ਡਰਾਈ ਟਾਈਮ ਘੱਟ ਗਿਆ, 40 ਦਿਨ ਹੀ ਰਿਹਾ। ਤੇ ਗਾਂ ਬਹੁਤ ਚੰਗੇ ਦੁੱਧ ਵਾਲੀ ਹੈ। ਵੈਸੇ ਇਸਨੇ 40 ਪਲੱਸ ਜਾਣਾ ਸੀ, ਪਰ ਦੇਖਦੇ ਹਾਂ ਕਿੰਨਾ ਦੁੱਧ ਕਰਦੀ ਹੈ। ਪਰ ਸਭ ਤੋਂ ਆਪਣਾ ਜੋ ਸੁਨੇਹਾ ਹੈ ਬਾਈ, ਜੇਰ ਕੋਈ ਸਮੱਸਿਆ ਨਹੀਂ ਹੈਗੀ, ਜੇਰ ਕੋਈ ਵੀ ਸਮੱਸਿਆ ਨਹੀਂ ਹੈਗੀ। ਜੋ ਮਸਟੈਟਸ ਸੀ ਸੂਣ ਤੋਂ ਪਹਿਲਾਂ ਇਹਨੂੰ ਇੱਕ ਦੋ ਦਿਨ ਪਹਿਲਾਂ ਸਟਾਰਟ ਹੋ ਗਈ ਸੀ, ਪਰ ਉਹਦਾ ਵੀ ਆਪਾਂ ਨੇ ਇੰਤਜ਼ਾਮ ਕਰ ਲਿਆ। ਤੇ ਜੇਰ ਕੋਈ ਸਮੱਸਿਆ ਨਹੀਂ, ਜੇਰ ਆਪਣੇ ਆਪ ਬਾਹਰ ਆ ਗਈ ਜੀ ਇਹਦੀ ਕੁਛ ਛੇਵੇਂ ਦਿਨ, ਕੁਛ ਸੱਤਵੇਂ ਦਿਨ। ਤੇ ਆਪਾਂ ਮਾਲਕ ਨਾਲ ਵੀ ਗੱਲ ਕਰਾਵਾਂਗੇ। ਹਾਂਜੀ, ਇਸ ਭਰਾ ਦੀ ਇਹ ਗਾਂ ਹੈ ਤੇ ਆਪਾਂ ਭਰਾ ਨੂੰ ਪੁੱਛਾਂਗੇ ਗਾਂ ਬਾਰੇ। ਹਾਂ ਬਾਈ, ਜੇਰ ਦੀ ਕੋਈ ਸਮੱਸਿਆ ਲੱਗੀ ਤੁਹਾਨੂੰ?
ਨਾ, ਸਾਨੂੰ ਤਾਂ ਕੋਈ ਸਮੱਸਿਆ ਨਹੀਂ ਲੱਗੀ। 5-6 ਦਿਨਾਂ, 6-7 ਦਿਨਾਂ ਚ ਪੈ ਗਈ।
ਹਾਂ, ਕੁਛ ਛੇਵੇਂ ਦਿਨ, ਕੁਛ ਸੱਤਵੇਂ ਦਿਨ, ਹਾਂ, ਜੇਰ ਕਲੀਅਰ ਹੋ ਗਈ ਜੀ।
ਹਰਾ ਖਾਂਦੀ ਰਹੀ ਵਧੀਆ। ਹਾਂ। ਹਰਾ ਨਹੀਂ ਹਟੀ, ਭੋਰਾ ਵੀ ਨਹੀਂ।
ਫਿਰ ਤਾਂ ਚਲੋ ਕਹਿੰਦੇ ਵੀ ਹਰਾ ਖਾਣੋਂ ਹਟ ਗਈ, ਫਿਰ ਤਾਂ ਆਪਾਂ ਮੰਨ ਲੈਂਦੇ ਸੀ ਨਾ।
ਹਾਂ, ਕੁਛ ਜਿਵੇਂ ਪੁਰਾਣੀਆਂ ਗੱਲਾਂ ਨੇ, ਹੁਣ ਆਪਾਂ ਅੱਗੇ ਵਾਸਤੇ ਕੁਛ ਆਪਾਂ ਜਾਗਰੂਕ ਕਰਾਂਗੇ ਕਿਸਾਨਾਂ ਨੂੰ।
ਹਾਂ, ਪੁਰਾਣੇ ਮਿੱਥ ਨੇ।
ਹਾਂ, ਜਿਹੜੇ ਪੁਰਾਣੇ ਮਿੱਥ ਨੇ ਵੀ ਜੇਰ ਸਮੱਸਿਆ ਹੈ, ਜੇਰ ਨਾਲ ਮਰ ਜੂਗੀ, ਤੁਹਾਨੂੰ ਲੱਗਦਾ ਕਦੇ ਇਹੋ ਜਿਹਾ ਕੁਛ ਹੋ ਸਕਦਾ ਜੇਰ ਰੁਕਣ ਨਾਲ?
ਨਾ ਨਾ, ਜੇਰ ਲੋਕ ਤਾਂ ਜੇਰ ਖਵਾਈ ਜਾਂਦੇ ਨੇ ਪਸ਼ੂਆਂ ਨੂੰ।
ਹਾਂ।
ਬਾਹਲੇ ਖਵਾਉਂਦੇ ਨੇ ਵੀ ਐਨਰਜੀ ਆਉਂਦੀ ਹੈ।
ਹਾਂ ਹਾਂ।
ਤੇ ਚਲੋ ਆਪਣੇ ਮਿੱਥ ਹੈ ਵੀ ਜੇਰ ਨਾਲ ਹਲਕ ਜਾਂਦਾ ਹੈ, ਹੋ ਜਾਂਦਾ ਹੈ। ਬਾਕੀ ਜੇਰ ਤਾਂ ਆਪਦੇ ਆਪ ਹੈ, ਹੁਣ ਵੀ ਆਪਦੇ ਆਪ ਹੀ ਹੈ 6-7 ਦਿਨਾਂ ਬਾਅਦ।
ਹਾਂ।
ਠੀਕ ਹੈ ਵੀ ਇਹ ਕੋਈ ਵਹਿਮ ਨਹੀਂ ਹੈਗਾ, ਸਾਨੂੰ ਤਾਂ ਨਹੀਂ ਲੱਗਿਆ ਭਾਈ। ਬਾਕੀ
ਤੇ ਗਾਂ ਦੁੱਧ ਤੇ ਵਧੀਆ ਚੱਲ ਰਹੀ ਹੈ?
ਹਾਂ, ਦੁੱਧ ਵਧੀਆ ਚੱਲ ਰਹੀ ਹੈ, ਵਧਣ ਲੱਗ ਰਿਹਾ ਦੁੱਧ।
ਹਾਂ, ਕੋਈ ਪਿਛਲੇ ਸਾਲ ਸੂਇਆਂ ਦੇ ਮੁਕਾਬਲੇ ਦੁੱਧ 'ਚ ਕੋਈ ਗਿਰਾਵਟ ਆਈ ਹੋਵੇ?
ਨਾ, ਵਾਧੂ ਐਤਕੀ, ਦੂਜਾ ਸੂਆ ਐਤਕੀ ਤਾਂ ਹੁਣ ਤਾਂ 24, 23, 24 ਲੀਟਰ ਤੇ ਪਹੁੰਚ ਗਈ।
ਹਾਂ, ਵੀ ਜੇਰ ਰੁਕਣ ਨਾਲ ਕੋਈ ਸਮੱਸਿਆ ਨਹੀਂ ਹਾਂ, ਦੇਖੋ ਜੀ, ਭਰਾ ਜੀ ਕਹਿ ਰਹੇ ਵੀ ਜੇਰ ਕੋਈ ਸਮੱਸਿਆ ਨਹੀਂ।
ਨਾ? ਨਾ ਨਾ ਨਾ, ਮਤਲਬ ਹੀ ਨਹੀਂਗਾ।
ਭਰਾ ਵਾਸਤੇ ਇਹ ਨਵਾਂ ਕੇਸ ਸੀ ਨਾ ਤੁਹਾਡੇ ਵਾਸਤੇ?
ਹਾਂ, ਨਵਾਂ ਸੀ ਪਹਿਲਾ, ਫਸਟ ਆਫ ਆਲ।
ਬਾਈ ਕੋਲੇ ਪਹਿਲਾ ਕੇਸ ਸੀ ਜਿਹਦੀ ਜੇਰ ਰੁਕੀ ਹੈ ਤੇ ਆਪਾਂ ਨੇ ਜੇਰ ਕੱਢੀ ਵੀ ਨਹੀਂ ਹੈਗੀ। ਵੈਸੇ ਤੁਹਾਨੂੰ ਹੋਰ ਕਈਆਂ ਨੇ ਆਖਿਆ ਹੋਣਾ ਵੀ ਜੇਰ ਕਢਵਾਉਣ ਵਾਸਤੇ, ਕਿਸੇ ਨੇ ਆਖਿਆ ਸੀ?
ਹੋਰ ਤਾਂ ਕਿਸੇ ਨੇ, ਪਰ ਘਰੇ ਬੁੜੀਆਂ ਕਹਿੰਦੀਆਂ ਰਹੀਆਂ।
ਹਾਂ, ਜੇਰ ਵਾਸਤੇ, ਹਾਂ ਹਾਂ।
ਉਹ ਪਤਾ ਨਹੀਂ ਨਾ। ਇਸ ਗੱਲ ਕਰਕੇ।
ਤੇ ਹੁਣ ਅੱਗੇ ਵਾਸਤੇ ਕਦੇ ਇਹੋ ਜਿਹਾ ਕੇਸ ਆਵੇ, ਆਪਾਂ ਅੱਗੇ ਵੀ ਲੋਕਾਂ ਨੂੰ ਜਾਗਰੂਕ ਕਰਾਂਗੇ ਨਾ ਇਸ ਗੱਲ ਨੂੰ ਲੈ ਕੇ।
ਅੱਗੇ ਤਾਂ ਹੁਣ ਜੇ ਕੋਈ ਪਹਿਲੀ ਵਾਰ, ਪਰਮਾਤਮਾ ਕਰੇ ਦਿੱਕਤ ਆਵੇ ਨਾ ਕਿਸੇ ਦੇ, ਜੇ ਕਈ ਵਾਰੀ ਆਪਾਂ ਕਹਿ ਦਾਂਗੇ, ਪਰ ਵੀ ਸਾਡੇ ਭਾਈ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਹਾਂ, ਤੇ ਮੋਬਾਈਲ ਨੰਬਰ ਜ਼ਰੂਰ ਬੋਲ ਦਿਓ ਬਾਈ।
ਮੇਰਾ ਮੋਬਾਈਲ ਹੈ 999151 90026।
ਹਾਂ,
99151 90026।
ਹਾਂਜੀ, 99151 90026। ਤੇ ਮੇਰਾ ਮੋਬਾਈਲ ਨੰਬਰ ਹੈ ਜੀ 9803801450। ਤੇ ਬਾਈ ਨੇ ਦੱਸਤਾ ਵੀ ਜੇਰ ਕੋਈ ਸਮੱਸਿਆ ਨਹੀਂ ਹੈਗੀ, ਜੇਰ ਰਹਿਣ ਨਾਲ ਛੇਵੇਂ ਸੱਤਵੇਂ ਦਿਨ ਜੇਰ ਆਪਣੇ ਆਪ ਬਾਹਰ ਆ ਗਈ ਤੇ ਜੇਰ ਦੀ ਵਜ੍ਹਾ ਨਾਲ ਨਾ ਹੀ ਗਾਂ ਨੇ ਨੀਰਾ ਛੱਡਿਆ ਤੇ ਨਾ ਹੀ ਗਾਂ ਦੇ 100 ਗ੍ਰਾਮ ਦੁੱਧ ਘਟਿਆ। ਪਿਛਲੇ ਸੂਏ ਦੇ ਮੁਕਾਬਲੇ ਦੁੱਧ ਵਧਿਆ ਇਸ ਵਾਰ। ਤੇ ਕੋਸ਼ਿਸ਼ ਕਰਾਂਗੇ ਵੀ ਗਾਂ ਹੋਰ ਜ਼ਿਆਦਾ ਦੁੱਧ ਤੇ ਚੱਲੇ। ਤੇ ਭਰਾਵੋ, ਇਸ ਮੈਸੇਜ ਨੂੰ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਕਿਸੇ ਪਸ਼ੂ ਦਾ ਜਾਂ ਕਿਸਾਨ ਦਾ ਨੁਕਸਾਨ, ਵਾਧੂ ਦਾ ਨੁਕਸਾਨ ਨਾ ਹੋਵੇ। ਜੇਰ ਰੁਕਣ ਨਾਲ ਕਦੇ ਵੀ ਪਸ਼ੂ ਦੀ ਮੌਤ ਨਹੀਂ ਹੁੰਦੀ ਹੈਗੀ। ਤੇ ਤੁਸੀਂ ਆਪਣੇ ਮਾਹਿਰ ਦੀ ਸਲਾਹ ਨਾਲ ਪਸ਼ੂ ਦੇ ਆਪਾਂ ਲੋੜੀਂਦਾ ਐਂਟੀਬਾਇਓਟਿਕ ਜ਼ਰੂਰ ਲਵਾ ਲਿਆ ਕਰੋ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ।